ਅੱਜ ਮਿੱਤਰੋ ਪਿੰਡ ਡਗਰੂ ਖੜੇ ਆ, ਜ਼ਿਲ੍ਹਾ ਮੋਗਾ। ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। JOHNDEERE 5310 LT tractor ਆ ਜੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਆ ਵੀਰੇ, ਵਧੀਆ।
ਠੀਕ ਠਾਕ ਜੀ। ਸਾਰਿਆਂ ਤੋਂ ਪਹਿਲਾਂ ਜਿਹੜਾ ਇਹ 5310 ਟਰੈਕਟਰ ਹੈ ਜੀ, ਇਹ ਮਾਡਲ ਕਿਹੜਾ ਬਾਈ?
ਹਾਂਜੀ, ਵਧੀਆ। ਇਹ 2005 ਮਾਡਲ ਆ ਬਾਈ।
2005 ਮਾਡਲ ਆ ਤੇ ਹਰਿਆਣਾ ਨੰਬਰ ਆ ਜੀ?
ਹਰਿਆਣਾ ਨੰਬਰ।
ਠੀਕ ਆ, ਹਰਿਆਣਾ ਨੰਬਰ ਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਇਹਦੇ ਚਾਰੇ ਟਾਇਰ ਵੀ ਅੱਧੇ ਕੁ ਟਾਇਰ ਹੈਗੇ ਆ ਚਾਰੇ।
ਟਾਇਰ ਇਹਦੇ 50% ਹੈਗੇ ਜੀ। ਅੱਧੇ ਟਾਇਰ ਆ।
ਇਹ LT tractor ਹੈ ਨਾ ਬਾਈ? LT ਹੈ ਨਾ?
LT, ਹਾਂ LT।
ਠੀਕ ਆ। ਰੰਗ ਪੇਂਟ ਦੀ ਬਈ ਗੱਲ ਕਰੀਏ?
ਰੰਗ ਉਹ ਓਰੀਜਨਲ ਆ ਜੀ ਇਹ।
ਸਾਰਾ ਰੀਜਨਲ ਆ?
ਓਰੀਜਨਲ ਸਾਰਾ ਜੀ।
ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦਾ ਅਗਲਾ।
ਹਾਂ, ਤਸੱਲੀ ਕਰ ਸਕਦਾ ਕੋਈ ਬੰਦਾ।
ਠੀਕ ਆ। ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ?
ਹਾਂ, ਡਬਲ ਡਿਸਟ੍ਰੀਬਿਊਟਰ ਲੱਗਾ।
ਇਹ ਬਾਈ ਕੰਪਨੀ ਦਾ ਲਵਾਇਆ?
ਹਾਂ, ਇਹ ਕੰਪਨੀ ਦਾ ਲਵਾਇਆ, ਏਜੰਸੀ ਚੋਂ ਲਵਾਇਆ ਵਾ।
ਠੀਕ ਆ ਬਾਈ ਜੀ। ਤੇ ਬਾਈ ਸਮਾਨ ਇਹ ਟਰੈਕਟਰ ਨਾਲ ਵੀ ਪੂਰਾ ਸਮਾਨ ਆ?
ਸਮਾਨ ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਆ ਜੀ। ਹਾਂ, ਪੂਰਾ ਸਮਾਨ ਹੈ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਵਾਹ ਕੇ ਵੇਖ ਲਓ, ਕੋਈ ਕੁਛ ਕਰ ਦੇ।
ਠੀਕ ਆ, ਵਾਹ ਕੇ ਚਲਾ ਕੇ ਲਿਜਾ ਸਕਦੇ ਹੋ। ਬਾਕੀ ਕੋਈ ਕਮੀ ਪੇਸ਼ੀ ਤਾਂ ਨਹੀਂ ਬਾਈ?
ਕੋਈ ਕਮੀ ਪੇਸ਼ੀ ਨਹੀਂ।
ਠੀਕ ਆ, ਵੀ ਰੰਗ ਪੇਂਟ ਦਾ ਵੀ ਰੀਜਨਲ ਆ, ਇੰਜਨ ਗੇਅਰ ਦਾ ਵੀ।
ਰੰਗ ਤੇ ਹਾਂ ਸਾਰਾ ਕੁਝ ਓਕੇ ਹੈ।
ਟਰੈਕਟਰ ਪੂਰਾ ਸਾਫ਼ ਪਿਆ ਹਨਾ ਵੀ ਮਾਡਲ ਦੇ ਹਿਸਾਬ ਨਾਲ।
ਹਾਂ, ਟਰੈਕਟਰ ਬਾਈ 10 ਸਾਲ ਖੜਾ ਰਿਹਾ ਇਹ।
ਠੀਕ ਆ ਬਾਈ, ਖੜਾ ਰਿਹਾ।
ਹਾਂ, ਬਾਹਰ ਬਾਹਰਲੇ ਬੰਦੇ ਤੋਂ ਲਿਆ ਹੋਇਆ, ਪਿੰਡੋਂ ਸਾਹਮਣੇ ਘਰ ਆ।
ਠੀਕ ਆ, ਚੱਲਿਆ ਵੀ ਥੋੜਾ ਹੀ ਹੋਣਾ ਫਿਰ ਤਾਂ ਬਾਈ।
ਅਮਰੀਕਾ ਗਏ ਹੋਏ ਬੰਦੇ ਉਹ। ਹਾਂ, ਥੋੜਾ ਹੀ ਚੱਲਿਆ।
ਇਹ ਟਾਇਰ ਨਾਲ ਦੇ ਆ?
ਟਾਇਰ ਨਹੀਂ, ਟਾਇਰ ਪਹਿਲਾਂ ਸੁੱਕ ਗਏ ਸੀ, ਅਸੀਂ ਆਪ ਪਵਾਏ ਆ ਇਹ।
ਠੀਕ ਆ ਬਾਈ ਜੀ।
ਖੜਾ ਰਿਹਾ ਕਰਕੇ ਸੁੱਕ ਗਏ। ਖੜਾ ਰਿਹਾ, ਸੁੱਕ ਗਏ ਸੀ ਟਾਇਰ, ਫਿਰ ਸਾਨੂੰ ਬਦਲਨੇ ਪਏ।
ਠੀਕ ਆ, ਸੁੱਕ ਕੇ ਫੇਰ ਤੁਸੀਂ ਪਵਾਏ ਆ। ਤੇ ਬਾਈ ਇਹਦੀ ਕੀ ਡਿਮਾਂਡ ਆ ਇਹ ਟਰੈਕਟਰ ਦੀ?
ਇਹਦਾ 4 ਲੱਖ ਲੈਣ ਦੇਣ ਵਾਲਾ ਕੰਮ ਹੀ ਹੈ।
ਵੀ ਦੇਣਾ ਹੀ ਆ 4 ਲੱਖ ਦਾ, ਮਾੜਾ ਮੋਟਾ ਹੁੰਦਾ ਨਹੀਂ ਬਾਈ?
ਹਾਂ, ਥੋੜਾ ਬਹੁਤਾ ਕਰ ਦਿਆਂਗੇ ਮਾਣ ਤਾਣ।
ਠੀਕ ਆ, ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ 4 ਲੱਖ ਚੋਂ। ਇੱਕ ਵਾਰੀ ਬਾਈ ਪਿੰਡ ਤੂੰ ਹੀ ਦੱਸ ਦੀ ਕਿਹੜਾ ਪਿੰਡ ਬਾਈ।
ਪਿੰਡ ਡਗਰੂ ਆ ਜੀ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਜਿਹੜਾ ਤੇ ਨੰਬਰ ਬੋਲ ਦੀ ਬਾਈ।
83602 92160।
ਠੀਕ ਆ ਬਾਈ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਮਾੜਾ ਮੋਟਾ ਮਾਨ ਤਾਨ ਕਰ ਦਿਓ ਜੀ।
ਹਾਂ, ਮਾਨਤਾਨ ਕਰ ਦਿਆਂ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।